ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੱਲੇਵਾਲ ਹੈਗਾ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਠੀਕ ਆ। ਦਰਗਾਹਪੁਰ ਪਿੰਡ ਬਿਲਕੁਲ ਨਾਲ ਆ, ਠੱਠੀਆਂ ਮਹੰਤਾ ਪਿੰਡ ਬਿਲਕੁਲ ਨਾਲ ਹੈਗਾ ਇੱਕ ਬੰਨੇ। ਜੇਕਰ ਗੱਲ ਕਰੀਏ ਸਰਹਾਲੀ ਮੰਡ ਜਿਹੜਾ ਪਿੰਡ ਬਿਲਕੁਲ ਲਾਗੇ ਆ, ਠੀਕ ਆ। ਲੋਕਾ ਵੀ ਤਕਰੀਬਨ ਥੋੜ੍ਹੀ ਦੂਰੀ ਤੇ ਆ, ਕੈਰੋਂ ਬਿਲਕੁਲ ਜਿਹੜੇ ਥੋੜ੍ਹੇ ਥੋੜ੍ਹੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ, ਸ਼ਹਿਰ ਹੈਗੇ ਆ, ਠੀਕ ਆ। ਨੌਸ਼ਹਿਰਾ ਵੀ ਤਕਰੀਬਨ ਥੋੜ੍ਹੀ ਦੂਰੀ ਤੇ ਹੈਗਾ ਦੋਸਤੋ। ਜੇਕਰ ਆਪਾਂ ਗੱਲ ਕਰੀਏ ਤਾਂ ਕੋਈ 5-4 ਕਿਲੋਮੀਟਰ ਹੋਵੇਗਾ ਨੌਸ਼ਹਿਰਾ ਨਾ ਜੀ।
ਹਾਂਜੀ, 5 ਕਿਲੋਮੀਟਰ।
ਤੇ ਸਰਹਾਲੀ ਵੀ ਤਕਰੀਬਨ 5-6 ਕਿਲੋਮੀਟਰ ਹੀ ਆ ਗਈ, ਠੀਕ ਆ। ਵੱਡੀ ਸਰਹਾਲੀ ਜਿਹੜੀ 5-6 ਕਿਲੋਮੀਟਰ ਦੀ ਦੂਰੀ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਜੱਲੇਵਾਲ ਕਰਨੀ ਆ। ਇਸ ਘਰੋਂ ਕਿਸਾਨ ਵੀਰੋ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ, ਇੱਕ ਝੋਟੀ ਵੱਡੀ ਵਿਖਾਈ ਸੀ ਆਪਾਂ ਤੁਹਾਨੂੰ, ਚੰਗੀ ਮਹਿੰਗੀ ਝੋਟੀ ਸੀਗੀ, ਤਕਰੀਬਨ 15-16 ਲੀਟਰ ਵਾਲੀ, ਠੀਕ ਆ। ਅੱਜ ਸੈਕਿੰਡ ਵੀਡੀਓ ਆ ਆਪਣੀ ਇਸ ਘਰੋਂ ਤੇ ਬਿਲਕੁਲ ਘਰੇਲੂ ਮਾਲ ਆ, ਘਰ ਦੇ ਪਸ਼ੂ ਨੇ, ਠੀਕ ਆ, ਘਰ ਦੀਆਂ ਝੋਟੀਆਂ ਨੇ। ਇੱਕ ਤਾਂ ਦੂਜਾ ਸੂਆ ਸੂਈ ਆ। ਗੱਲ ਮੈਂ ਜਿਹੜੀ ਆ ਦੋਸਤੋ ਬਾਈ ਹੋਰਾਂ ਦੇ ਨਾਲ ਕਰ ਲੂੰਗਾ, ਠੀਕ ਆ, ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ 8 ਮਾਰਚ ਨੂੰ ਆਪਾਂ ਜਿਹੜੀ ਆ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ 3 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਜਿਹੜਾ ਪਸ਼ੂ ਪਸੰਦ ਆਊਗਾ ਤੁਹਾਨੂੰ, ਖਾਸ ਤੌਰ ਤੇ ਉਹਦੀ ਚਵਾਈ ਆ, ਜਿਹੜਾ ਸੂਇਆ, ਜਿਹੜੀ ਝੋਟੀ ਸੂਈ ਹੋਵੇਗੀ ਉਹਦੀ ਚਵਾਈ ਦੋ ਟਾਈਮ ਦੀ ਕਰ ਲਿਓ। ਤੇ ਜਿਹੜੀ ਗੱਭਣ ਆ ਦੋਸਤੋ ਤੁਹਾਨੂੰ ਦਿਖਾਵਾਂਗੇ ਆਪਾਂ, ਬਿਲਕੁਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਨੂੰ ਟਿੱਪ ਕੇ ਤਸੱਲੀ ਕਰ ਲਿਓ। ਥਣਾਂ ਦੀ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਾਇਮ ਹੋ, ਠੀਕ ਠਾਕ ਜੀ?
ਹਾਂ ਹਾਂ, ਵਧੀਆ ਬਾਈ, ਠੀਕ ਠਾਕ।
ਠੀਕ। ਇੱਕ ਵੀਰ ਜੀ ਆਪਣਾ ਭੈਣ ਭਰਾਵਾਂ ਨੂੰ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਹਾਂਜੀ, ਗੁਰਵਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਜੱਲੇਵਾਲ ਖਾਸ ਵਿਜ਼ਿਟ ਕਰਨੀ ਹੈ ਨਾ ਜੀ?
ਹਾਂਜੀ ਹਾਂਜੀ, ਪਿੰਡ ਜੱਲੇਵਾਲ।
ਤੇ ਸੰਪਰਕ ਨੰਬਰ ਇੱਕ ਆਪਣੇ ਜ਼ਰੂਰ ਵੀ ਦੱਸ ਦਿਓ ਜੀ।
ਉਹ 81467 71068।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਆਪਾਂ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਅੱਛਾ ਭਾਜੀ ਗੁਰਵਿੰਦਰ ਸਿੰਘ ਜੀ, ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆਪਾਂ ਦਿਖਾ ਰਹੇ ਹਾਂ, ਇਹ ਕੀ ਡਿਟੇਲ ਆ?
ਹਾਂਜੀ ਹਾਂਜੀ।
ਇਹ ਮਤਲਬ ਕਿ ਸੂਆ ਕਿੰਨਵਾਂ ਸੂਣਾ ਇਹਨੇ ਤੇ ਕਿੰਨੇ ਕੁ ਦਿਨ ਬਾਕੀ ਹਜੇ?
ਇਹਨੂੰ ਦੂਜਾ ਸੂਆ ਸੂਣਾ ਜੀ।
ਹਾਂਜੀ
ਦਿਨ ਇਹ ਕੋਈ 7 ਤੋਂ 8 ਦਿਨ ਲੈ ਜਾਏਗੀ ਹਾਲੇ।
ਜੀ।
ਹਾਂਜੀ।
ਹੈ ਆਪਣੇ ਮਤਲਬ ਘਰ ਦੀ ਝੋਟੀ ਜੰਮੀ ਪਲੀ ਆ?
ਹਾਂਜੀ ਹਾਂਜੀ, ਘਰ ਦੀ ਝੋਟੀ।
ਘਰ ਦੀ ਝੋਟੀ ਆ, ਠੀਕ ਆ।
ਹਾਂਜੀ।
ਇਹ ਦੋਸਤੋ ਵਿਕਾਊ ਆ, ਠੀਕ ਆ। ਤੇ ਕਿੰਨੇ ਕੁ ਦਿਨ ਦੱਸਿਆ ਜੀ?
7 ਤੋਂ 8 ਦਿਨ ਲੈ ਜਾਏਗੀ, 7 ਲੈ ਜੇ, 8 ਲੈ ਜੇ।
7 ਤੋਂ 8 ਦਿਨ, 7 ਕੁ ਦਿਨ, ਇੱਕ ਹਫ਼ਤਾ ਜਿਹੜਾ ਦੋਸਤੋ ਤੁਸੀਂ ਮੰਨ ਕੇ ਇਹ ਝੋਟੀ ਲੈ ਕੇ ਜਾ ਸਕਦੇ ਹੋ। ਦੂਜਾ ਸੂਆ, ਸੈਕਿੰਡ ਟਾਈਮਰ ਆ। ਫੇਸ ਕੁਆਲਿਟੀ ਤੁਸੀਂ ਵੇਖ ਲੈਣੀ ਆ, ਬਾਕੀ ਬਾਡੀ ਬਣਤਰ ਹੈਗੀ, ਸਰੀਰਕ ਢਾਂਚਾ ਵੇਖ ਕੇ ਚੈੱਕ ਕਰੋ। ਪੁੱਠਾ ਪਾਠਾ ਕਾਫੀ ਜ਼ਿਆਦਾ ਚੌੜਾਈ ਦੇ ਵਿੱਚ ਆ, ਠੀਕ ਆ। ਸਿੰਗਾਂ ਸੁੰਗਾਂ ਦੀ ਬਿਲਕੁਲ ਗੋਲ ਸਿੰਗ ਆ, ਛੋਟੇ ਜਿਹੇ ਸਿੰਗ ਆ ਤੇ ਬਿਲਕੁਲ ਪਤਲੀ ਚਮੜੀ ਆ, ਠੀਕ ਆ। ਬਾਕੀ ਆ ਤੁਹਾਨੂੰ ਇੱਕ ਵਾਰੀ ਬਹਿਣੀ ਵਾਲੇ ਪਾਸੇ ਤੋਂ ਮੈਂ ਥਣਾਂ ਦੀ ਜਿਹੜੀ ਆ ਜ਼ਰੂਰ ਦਿਖਾਉਣਾ ਚਾਹੂੰਗਾ। ਆਹ ਕਰੋ ਚੈੱਕ।
ਠੀਕ ਆ। ਉਲਟ ਬਹਿਣੀ ਵਾਲੇ ਪਾਸੇ ਤੇ ਦੋਸਤੋ ਇੱਕ ਛੋਟਾ ਜਿਹਾ ਵਿਚਕਾਰ ਸੈਂਟਰ 'ਚ ਸਰੂ ਹੈਗਾ, ਠੀਕ ਆ। ਇੱਕ ਛੋਟਾ ਜਿਹਾ ਥਣ ਆਪਾਂ ਕਹਿ ਲਈਏ ਵੀ ਨਿੱਕਾ ਜਿਹਾ ਹੈਗਾ, ਉਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਚੱਲਦਾ ਨੀਗਾ ਤੇ ਨਾ ਹੀ ਮਤਲਬ ਕਿ ਤਿੱਪਣ ਦੇ ਵਿੱਚ ਆਉਂਦਾ, ਠੀਕ ਹੈ। ਚਾਰੇ ਥਣ ਹੀ ਚੱਲਦੇ ਹੋਣਗੇ, ਇਹ ਧਿਆਨ ਦੇ ਵਿੱਚ ਰੱਖ ਲਿਓ। ਕਿਸੇ ਵੀਰ ਨੇ ਵੀ ਦੂਰੋਂ ਨੇੜਿਓਂ ਆਉਣਾ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਉਲਟ ਬਹਿਣੀ ਵਾਲੇ ਪਾਸੇ ਤੇ ਆ, ਠੀਕ ਆ। ਬਾਕੀ ਓਵਰਆਲ ਕੱਦ ਕਾਠੀ ਵੇਖੀਏ ਤੇ ਬਿਲਕੁਲ ਚੰਗਾ ਕੱਦ ਕਾਠ ਸੋਹਣਾ ਹੈਗਾ ਝੋਟੀ ਦਾ, ਠੀਕ ਆ। ਪੂਰੀ ਫੱਬਦੀ ਰੱਬਦੀ ਏ, ਕੋਈ ਛੋਟੀ ਜਾਂ ਆਪਣਾ ਕਹਿ ਲਈਏ ਵੀ ਮੀਡੀਅਮ ਹਾਈਟ ਨਹੀਂ ਹੈਗੀ ਕਿ ਮੀਡੀਅਮ ਤੋਂ ਪਲੱਸ ਕਵਾਂਗੇ, ਨਾ ਬਾਹਲੀ ਵੱਡੀ ਆ, ਮੀਡੀਅਮ ਤੋਂ ਪਲੱਸ ਆ, ਠੀਕ ਆ। ਬਾਕੀ ਹਵਾਨੇ ਦੀ ਅਡਰ ਦੀ ਕੁਆਲਿਟੀ ਜਿਹੜੀ ਆ ਬਣਾ ਥਣਾ ਜਿੰਨਾ ਅੱਜ ਦੇ ਸਮੇਂ ਤਿਆਰ ਕੀਤਾ ਤੁਹਾਡੇ ਸਾਹਮਣੇ ਆ। ਖੋਲ੍ਹ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਖੋਲ੍ਹੀਏ ਵੀਰੇ ਨੂੰ। ਤੇ ਪਹਿਲੇ ਸੂਏ ਭਾਜੀ ਗੁਰਿੰਦਰ ਸਿੰਘ ਜੀ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਇਹਨੇ 12 ਲੀਟਰ ਦੁੱਧ ਦਿੱਤਾ ਜੀ।
12 ਕੁ ਲੀਟਰ ਦੀ ਚੁਆਈ ਕਰਾਈ ਹੈ ਨਾ।
ਹਾਂਜੀ ਹਾਂਜੀ।
ਹਾਂ ਲੈ ਜਾਓ ਜੀ, ਲੈ ਜਾਓ, ਮੋੜ ਦਿਓ ਜੀ, ਉਧਰ ਨੂੰ ਮੋੜ ਦਿਓ ਬੂਹੇ ਗੇਟ ਵੱਲ ਨੂੰ। ਕੱਦ ਕਾਠੀ ਜਿਹੜਾ ਦੋਸਤੋ ਉੱਚਾ ਹੈ, ਠੀਕ ਆ, ਤੁਸੀਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਹਦੀ ਵੀ। ਤੇ ਹਵਾਨੇ ਦੀ ਜਿਹੜੀ ਮੈਂ ਤੁਹਾਨੂੰ ਦੱਸਤਾ ਵੀ ਉਲਟ ਬਹਿਣੀ ਵਾਲੇ ਪਾਸਿਓਂ ਇੱਕ ਸਰੂ ਹੈਗਾ ਵਿੱਚ, ਜੇ ਇੱਕ ਛੋਟਾ ਬੱਚਾ ਹੈਗਾ ਥਣ ਦਾ, ਉਹ ਧਿਆਨ ਦੇ ਵਿੱਚ ਜ਼ਰੂਰ ਰੱਖ ਲਿਓ, ਠੀਕ ਹੈ। ਚੱਲਦਾ ਨਹੀਂਗਾ ਨਾ ਤਾਂ ਪਹਿਲੇ ਸੂਬੇ ਦੇ ਵਿੱਚ, ਕਿਉਂਕਿ ਸਮੋਲ ਸਾਈਜ਼ ਵਿੱਚ ਆ। ਤੇ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਬਿਲਕੁਲ ਥਣਾਂ ਦੀ ਤਸੱਲੀ ਕਰਵਾ ਦਿੰਦੇ ਹਾਂ, ਠੀਕ ਆ। ਹਾਂਜੀ ਹਾਂਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ, ਠੀਕ ਆ। ਬਾਕੀ ਜਿਹੜਾ ਦੋਸਤੋ ਪੱਧਰ ਥਣ ਲੇਵਾ ਹੈਗਾ, ਥਣ ਦਾ ਸਾਈਜ਼ ਚੰਗਾ ਹੈਗਾ, ਕਿਉਂਕਿ ਦੂਜਣ ਝੋਟੀ ਨੇ ਸੂਣਾ ਤੇ ਥਣ ਦਾ ਜਿਹੜਾ ਦੋਸਤੋ ਸ਼ੋਰ ਹੈ ਵੀ ਜਿਹੜਾ ਸਾਈਜ਼ ਚੰਗਾ ਹੋਵੇਗਾ। ਆਹ ਵੇਖੋ ਬਿਲਕੁਲ ਮੁੱਠੀ ਵਾਲਾ ਥਣ। ਠੀਕ ਆ। ਤੇ ਅੱਛਾ ਭਾਜੀ, ਕਿੰਨੀ ਕੁ ਡਿਮਾਂਡ ਕਿੰਨੀ ਇਸ ਝੋਟੀ ਦੀ ਆਪਾਂ ਕਰਦੇ ਹਾਂ?
ਇਹਦਾ ਆਪਾਂ 1,25,000 ਰੁਪਇਆ ਡਿਮਾਂਡ ਕਰਦੇ ਹਾਂ।
ਅੱਛਾ, 1.25 ਲੱਖ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਠੀਕ ਆ। ਕੋਈ ਛੋਟ ਛੱਪਾ ਮੌਕੇ 'ਤੇ ਹੋ ਜਾਏਗਾ ਮਾਨਤਾਨ ਜੀ?
ਉਹ ਕਰ ਦਾਂਗੇ ਜੀ, ਮਾਣ ਤਾਨ ਪੂਰਾ ਕਰਾਂਗੇ।
ਠੀਕ ਹੈ ਜੀ। ਮਾਣ ਤਾਨ ਜਿਹੜਾ ਦੋਸਤੋ ਹੋ ਜਾਊਗਾ 1,25,000 ਜਿਹੜੀ ਵੀਰ ਹੋਣਾਂ ਨੇ ਮੁੱਲ ਕੀਤਾ, ਡਿਮਾਂਡ ਕੀਤੀ ਆ, ਠੀਕ ਆ। ਸੋ ਘਰੇ ਇੱਕ ਵਾਰੀ ਵਿਜ਼ਿਟ ਕਰ ਲਿਓ, ਤਸੱਲੀ ਨਾਲ ਦੇਖ ਲਿਓ, ਠੀਕ ਆ। ਤਿੱਪ ਕੇ ਤਸੱਲੀ ਕਰ ਲਿਓ, ਪਸੰਦ ਆਊਗੀ ਚੀਜ਼ ਬੇਸ਼ੱਕ ਜਿਹੜਾ ਤੁਸੀਂ ਸੌਦਾ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਅਗਲੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਝੋਟੀ ਜਿਹੜਾ ਦੋਸਤੋ, ਇਸ ਤੋਂ ਬਾਅਦ ਦੋਸਤੋ ਅਗਲੀ ਜਿਹੜੀ ਦੂਜੇ ਨੰਬਰ 'ਤੇ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸੂਈ ਆ, ਠੀਕ ਆ, ਤਾਜ਼ੀ ਸੂਈ ਆ, ਦੂਜਾ ਸੂਆ, ਇਹ ਵੀ ਦੂਜਾ ਸੂਆ ਹੀ ਸੂਈ ਆ, ਇਹ ਵੀ ਘਰ ਦੀ ਝੋਟੀ ਆ। ਆਓ ਗੱਲਬਾਤ ਆਪਾਂ ਕਰ ਲੈਂਦੇ ਹਾਂ। ਆਜੋ ਭਾਜੀ ਗੁਰਵਿੰਦਰ ਜੀ। ਅੱਛਾ ਭਾਜੀ, ਇਹ ਸੂਆ ਦੂਜੇ ਸੂਈ ਝੋਟੀ, ਤੇ ਤਕਰੀਬਨ ਇਹਨੂੰ ਦਿਨ ਕਿੰਨੇ ਕੁ ਹੋ ਗਏ ਆ ਜੀ?
ਹਾਂਜੀ, ਦੂਜੇ ਸੂਏ ਸੂਈ। ਇਹਨੂੰ ਅੱਜ ਵੀ 12-13 ਦਿਨ ਹੋ ਗਏ ਜੀ।
12-13 ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਮਗਰ ਬੱਚਾ ਕੀ ਆ ਗਿਆ ਜੀ?
ਕੱਟਾ ਜੀ।
ਮਗਰ ਜਿਹੜਾ ਦੋਸਤੋ ਕੱਟਾ ਹੈ, ਮੇਲ ਕਾਫ ਆ ਇਸ ਝੋਟੀ ਦੇ ਮਗਰ, ਤੇ 12-13 ਦਿਨ ਦਾ ਸਮਾਂ ਹੋ ਗਿਆ। ਤੇ ਦੁੱਧ ਹਾਜ਼ਰ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ ਜੀ?
ਹਾਂਜੀ। ਇਹ 9 ਲੀਟਰ ਹਾਜ਼ਰ ਹੈ ਜੀ ਹੁਣ।
9 ਲੀਟਰ ਦੀ ਚਵਾਈ ਕੋਈ ਵੀ ਭੈਣ ਭਰਾ ਕੇ ਕਰ ਲੇ, ਠੀਕ ਆ।
ਹਾਂ, ਕਰ ਸਕਦਾ ਹੈ।
ਤੇ ਕੱਟਾ ਜਿਹੜਾ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦੇਣਾ, ਬਾਅਦ ਝੋਟੀ ਤੋੜ ਕੇ ਦਿਖਾਵਾਂਗੇ ਤਸੱਲੀ ਦੇ ਨਾਲ, ਥਣਾਂ ਵੱਲੋਂ ਵੀ ਬਿਲਕੁਲ ਹਵਾਨੇ ਵਾਲੇ ਪਾਸਿਓਂ ਵੀ ਪੱਧਰ ਜਿਹੜੀ ਹੈਗੀ ਆ, ਚਵਾਈ ਚੁਵੀ ਚੰਗੀ ਲੱਗੀ ਆ, ਬਿਲਕੁਲ ਭੂਰ ਛੱਟਾ ਤਾਂ ਨਹੀਂ ਕਿਸੇ ਪਾਸੋਂ, ਹਨਾ।
ਨਾ ਨਾ, ਕੋਈ ਗੱਲ ਨਹੀਂ।
ਆਹ ਬੱਚਾ ਦੇਖੋ, ਖੜਾ ਕਰੋ ਵੀਰ, ਬੱਚੇ ਨੂੰ ਉਠਾ ਦਿਓ। ਮੇਲ ਕਾਫ ਆ, ਮਗਰ ਕੱਟਾ ਜਿਹੜਾ ਤੁਸੀਂ ਬੇਸ਼ੱਕ ਵੇਖ ਸਕਦੇ ਹੋ। ਅੱਜ 12ਵੇਂ 13ਵੇਂ ਦਿਨ ਦੇ ਵਿੱਚ ਜਿਹੜਾ ਝੋਟੀ ਦਾ ਪੈਰ ਪੈ ਗਿਆ, ਠੀਕ ਹੈ। ਪਲਿਆ ਪਲਾਇਆ ਮਗਰ ਕੱਟਾ ਦੋਸਤੋ, ਠੀਕ ਹੈ। ਕੋਈ ਚੰਗੇ ਸੀਮਨ ਦਾ ਵੀ ਹੋ ਸਕਦਾ ਕੱਟਾ, ਤੇ ਬਿਲਕੁਲ ਪਲਿਆ ਪਲਾਇਆ ਕੱਟਾ ਹੈ। ਤੇ ਝੋਟੀ ਆਪਾਂ ਖੋਲ੍ਹ ਕੇ ਵੀਰ ਕਰੀਏ, ਦਿਖਾਈਏ ਮਾੜਾ ਤੋੜ ਕੇ, ਠੀਕ ਆ। ਬਿਲਕੁਲ ਨਿੱਗਰ ਝੋਟੀ ਹੈ ਦੋਸਤੋ, ਠੀਕ ਆ। ਪਿੱਠ ਪੁੱਠ ਦੀ ਤੁਸੀਂ ਵੇਖੋਗੇ ਨਿੱਗਰ ਆ, ਤੇ ਵੇਲ ਵੂਲ ਦੀ ਵੀ ਲੰਬਾਈ ਪੂਰੀ ਆ, ਤੇ ਕੱਦ ਕਾਠੀ ਤੁਸੀਂ ਵੇਖ ਸਕਦੇ ਹੋ। ਦੋਨਾਂ ਝੋਟੀਆਂ ਦਾ ਜਿਹੜਾ ਦੋਸਤੋ ਇਕੁਅਲ ਜਿਹਾ ਕੱਦ ਹੈਗਾ। ਆਹ ਜਿਹੜਾ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ। ਲੰਮਾ ਤੋਰ ਲਿਓ ਵੀਰ ਗੇਟ ਵੱਲ ਨੂੰ, ਠੀਕ ਆ। ਹੁਣ ਜਿਹੜਾ ਦੋਸਤੋ ਮੌਜੂਦਾ ਟਾਈਮ ਆ, ਬਿਲਕੁਲ 9 ਲੀਟਰ ਜਿਹੜਾ ਤੁਸੀਂ ਚਵਾਈ ਕਰ ਸਕਦੇ ਜੇ, ਜੋ ਬਾਈ ਹੋਰੀ ਘਰੇ ਚਵਾਈ ਕਰਦੇ ਅੱਜ ਮੌਕੇ 'ਤੇ, ਠੀਕ ਆ। ਅੱਜ ਜਿੰਨਾ ਹਾਜ਼ਰ ਆ ਦੁੱਧ 9 ਲੀਟਰ ਦੀ ਕਪੈਸਿਟੀ ਜਿਹੜੀ ਆ ਅੱਜ ਹੈਗੀ ਆ, ਠੀਕ ਆ। ਹਜੇ 12ਵੇਂ 13ਵੇਂ ਦਿਨ ਦੇ ਵਿੱਚ ਆ, ਤੇ ਦੁੱਧੋਂ ਜਿਹੜਾ ਦੋਸਤੋ ਵਧਣਾ ਝੋਟੀ ਨੇ, ਜਿਹੋ ਜਿਹੀ ਝੋਟੀ ਆ ਤਕਰੀਬਨ 10 ਤੋਂ ਹੋ ਸਕਦਾ ਬਾਹਰ 11 ਲੀਟਰ ਤੱਕ ਨੋਰਮਲ ਚਵਾਉਣਾ ਚਾਹੀਦਾ। ਬਾਕੀ ਜਿਹੜਾ ਹੁਣ ਬਰਤਨ ਜਾਂ ਭਾਂਡੇ ਵਿੱਚ ਪੈਂਦਾ ਕਹਿ ਲਓ, ਠੀਕ ਆ, ਬਾਲਟੀ 'ਚ ਪੈਂਦਾ, ਉਹ 9 ਲੀਟਰ ਆ। ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਇੱਕ ਭਾਜੀ ਆਪਣਾ ਇਹਦਾ ਰੇਟ ਕਿੰਨਾ, ਮੁੱਲ ਕੀ ਕਰੀਏ?
ਇਹ 95,000 ਦੇ ਦੇਣੀ ਹੈ।
95 ਦੀ ਜੀ, ਠੀਕ ਹੈ ਜੀ।
ਹਾਂਜੀ।
95,000 ਜਿਹੜੀ ਦੋਸਤੋ ਡਿਮਾਂਡ ਆ ਵੀਰ ਹੋਣਾ ਵੱਲੋਂ, ਠੀਕ ਆ। ਸੋ ਬਾਕੀ ਤੁਸੀਂ ਇੱਕ ਵਾਰੀ ਵੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਤੇ ਇੱਕ ਵਾਰੀ ਜਿਹੜੀ ਆ ਤਿੱਪ ਕੇ, ਸੌਰੀ, ਇਹਦੀ ਚਵਾਈ ਜ਼ਰੂਰ ਕਰ ਲਿਓ, ਠੀਕ ਆ, ਕਿਉਂਕਿ ਝੋਟੀ ਸੂਈ ਸਵਾਈ ਆ। ਤੇ 95,000 ਜਿਹੜੀ ਡਿਮਾਂਡ ਆ, ਠੀਕ ਆ। 95,000 ਦੇ ਵਿੱਚੋਂ ਮਾਣ ਤਾਣ ਉਹ ਜ਼ਰੂਰ ਕੀਤਾ ਜਾਵੇਗਾ ਜੋ ਵੀ ਘਰ ਆਇਆਂ ਦਾ। ਤੇ ਇੱਕ ਭਾਜੀ ਜਿਹੜੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
81467 71068।
81467 ਜੀ,
ਹਾਂਜੀ, 71068।
71068। ਇਹ ਨੰਬਰਾਂ 'ਤੇ ਤੁਸੀਂ ਦੋਸਤੋ ਖਾਸ ਤੌਰ 'ਤੇ ਜਿਹੜਾ ਸੰਪਰਕ ਕਰਕੇ ਇਹ ਦੋਵੇਂ ਝੋਟੀਆਂ ਦਾ ਸੌਦਾ ਕਰ ਸਕਦੇ ਜੇ, ਘਰ ਵਿਜ਼ਿਟ ਕਰਕੇ ਤਸੱਲੀ ਨਾਲ ਜਿਹੜੀ ਹੈ। ਹਾਂਜੀ ਦੋਸਤੋ, ਇੱਕ ਇਸੇ ਘਰੋਂ ਜਿਹੜੀ ਇੱਕ ਇੰਡੀਕਾ ਵਿਜ਼ਟਾ ਦੀ ਇੱਕ ਗੱਡੀ ਹੈਗੀ ਆ, ਕਾਰ, ਇਹ ਵਿਕਾਊ ਆ, ਠੀਕ ਆ ਜੀ। ਟਾਟਾ ਦੀ ਇੰਡੀਕਾ ਵਿਜ਼ਟਾ, ਠੀਕ ਆ। ਨੰਬਰ ਜਿਹੜਾ ਹੈਗਾ ਤੁਸੀਂ ਬੇਸ਼ੱਕ ਵੀਡੀਓ ਦੇ ਵਿੱਚ ਦੇਖ ਸਕਦੇ ਹੋ, PB ਜਿਹੜਾ 46 ਨੰਬਰ ਹੈਗਾ, ਤਰਨਤਾਰਨ ਸਾਹਿਬ ਦਾ ਨੰਬਰ ਹੈਗਾ, ਠੀਕ ਆ। ਲੋਕਲ ਕਿਸੇ ਵੀਰ ਨੇ ਖਰੀਦਣੀ ਆ, ਬੇਸ਼ੱਕ ਤੁਸੀਂ ਲੋਕਲ ਵੀਰ ਖਰੀਦ ਸਕਦੇ ਹੋ। ਜੇਕਰ ਪੰਜਾਬ ਦੇ ਵਿੱਚੋਂ ਕਿਸੇ ਵੀ ਵੀਰ ਨੇ ਖਰੀਦਣੀ ਆ, ਇੰਡੀਕਾ ਦੀ ਗੱਡੀ ਵਿਕਾਊ ਆ। ਅਤੇ ਇੱਕ ਭਾਜੀ ਗੁਰਵਿੰਦਰ ਜੀ, ਮਾਡਲ ਕਿੰਨਾ ਹੈ ਗੱਡੀ?
ਇਹ 9 ਮਾਡਲ ਹੈ ਜੀ।
9 ਮਾਡਲ ਹੈ ਜੀ, ਠੀਕ ਆ।
ਹਾਂਜੀ।
ਅਤੇ ਟਾਟਾ ਜਿਹੜੀ ਟਾਟਾ ਇੰਡੀਕਾ ਵਿਸਟਾ ਆ ਗਈ ਨਾ ਜੀ, TDI ਆ ਗਈ ਨਾ, ਟਰਬੋ ਜਿਹੜੀ ਹੈ ਨਾ, ਟਰਬੋ ਲੱਗਾ ਇਹਨੂੰ।
ਹਾਂ, ਇੰਡੀਕਾ ਵਿਸਟਾ। ਹਾਂ, TDI। ਹਾਂਜੀ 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 ਹਾਂਜੀ।
ਅਤੇ ਆਹ ਕੰਡੀਸ਼ਨ ਆ ਦੋਸਤੋ, 9 ਮਾਡਲ ਆ। ਅਤੇ ਮੈਂ ਅੰਦਰੋਂ ਵੀ ਤੁਹਾਨੂੰ ਪ੍ਰੋਪਰ ਦਿਖਾਊਂਗਾ, ਬੋਨਟ ਆਪਾਂ ਚੱਕਿਆ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਬੈਟਰੀ ਵਰਕ ਪੂਰਾ ਕਰਦੀ ਹੈ ਜੀ ਕੰਮ, ਆਪਾਂ ਸੈਲਫ ਵੀ ਤੁਹਾਨੂੰ ਮਾਰ ਕੇ ਦਿਖਾਵਾਂਗੇ ਬਾਅਦ 'ਚ।
ਹਾਂਜੀ, ਇਹ ਤੁਹਾਡੇ ਸਾਹਮਣੇ ਹੁਣੇ ਵੇਖਿਓ ਸਟਾਰਟ।
ਅਤੇ ਮੁੱਲ ਇਹਦਾ ਕਿੰਨਾ ਕਰਦੇ ਆ ਜੀ?
ਮੁੱਲ ਆਪਾਂ 75,000 ਕਰਦੇ ਹਾਂ ਜੀ।
75,000। ਅਤੇ ਕਾਗਜ਼ ਪੱਤਰ ਸਾਰੇ ਇਹਦੇ ਨਾਲ ਓਰੀਜਨਲ ਵਾਲੀ ਕਾਪੀ ਹੈ, ਕਾਰਡ ਵਾਲੀ ਕਾਪੀ ਹੈ ਜਾਂ ਆਪਣੀ ਕਾਰਡ ਵਾਲੀ ਹੈ, ਚਿੱਪ ਵਾਲੀ ਹੈ ਨਾ?
ਸਾਰੇ ਓਕੇ। ਹਾਂ, ਕਲੀਅਰ ਕਰ ਕਾਰਡ ਵਾਲੀ, ਕਾਰਡ ਵਾਲੀ। ਹਾਂਜੀ ਹਾਂਜੀ।
ਚਿੱਪ ਵਾਲੀ ਕਾਪੀ ਆ ਦੋਸਤੋ ਨਾਲ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੇ ਸਕਰੈਚ ਸਕਰੂਚ ਬੰਪਰ ਬੁੰਪਰ 'ਤੇ ਤੁਹਾਨੂੰ ਨੋਰਮਲ ਵੇਖਣ ਦੇ ਵਿੱਚ ਵੀਡੀਓ 'ਚ ਨਜ਼ਰ ਆਉਣਗੇ, ਠੀਕ ਆ। ਜਿਹੜੀ ਡੈਂਟਿੰਗ ਪੇਂਟਿੰਗ ਹੈਗੀ ਆ, ਕੋਈ ਟੱਚਿੰਗ ਹੈਗੀ ਆ, ਉਹ ਕਰਾਉਣ ਵਾਲੀ ਆ। ਜਿੰਨੀ ਕੁ ਤੁਸੀਂ ਵੇਖ ਸਕਦੇ ਹੋ, ਕੋਈ ਟੱਚਿੰਗ ਜਿਹੜੀ ਹੈਗੀ ਆ ਪੱਲਿਆਂ ਪੁੱਲਿਆਂ 'ਤੇ ਨੋਰਮਲ ਤੁਹਾਨੂੰ ਕਿਤੇ ਨਾ ਕਿਤੇ ਜਿਹੜੀ ਨਜ਼ਰ ਆਵੇਗੀ। ਇਹ ਥੋੜ੍ਹਾ ਜਿਹਾ ਹੱਥ ਜਿਹੜਾ ਦੋਸਤੋ ਮਰਾਉਣਾ ਪਵੇਗਾ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਬਾਕੀ ਆਹ ਓਵਰਆਲ ਕੰਡੀਸ਼ਨ ਜੀ, ਠੀਕ ਆ। TDI ਹੈਗੀ ਆ ਟਾਟਾ ਇੰਡੀਕਾ ਵਿਸਟਾ। ਅਤੇ ਬਾਕੀ ਅੰਦਰੋਂ ਮੈਂ ਤੁਹਾਨੂੰ ਇੱਕ ਵਾਰ ਜਿਹੜਾ ਸ਼ੀਟ ਕਵਰ ਹੈ ਉਹ ਵੀ ਪ੍ਰੋਪਰ ਦਿਖਾ ਦਿੰਦਾ, ਬਾਕੀ ਸਟਾਰਟ ਕਰਕੇ ਵੀ ਇਹਦੀ ਸਟਾਰਟਿੰਗ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ, ਠੀਕ ਹੈ ਜੀ। ਆਹ ਸ਼ੀਟ ਕਵਰ ਜੇ, ਡੈਸ਼ਬੋਰਡ ਜਿਹੜਾ ਦੋਸਤੋ ਬੇਸ਼ੱਕ ਤੁਸੀਂ ਵੇਖ ਸਕਦੇ ਹੋ। ਕਿੰਨੇ ਕੁ ਕਿਲੋਮੀਟਰ ਚੱਲੀ ਹੈਗੀ ਬਾਈ?
ਇਹ 1 ਲੱਖ ਤੱਕ ਚੱਲੀ, 1 ਲੱਖ।
1 ਲੱਖ ਦੇ ਲਾਗੇ ਤਾਗੇ ਚੱਲੀ ਹੈ। ਸਟਾਰਟ ਕਰ ਦਿਓ, ਕੋਈ ਗੱਲ ਨਹੀਂ, ਠੀਕ ਆ। 1,16,352 62, 1,16,362 ਕਿਲੋਮੀਟਰ ਜਿਹੜੀ ਆ ਦੋਸਤੋ ਰਨ ਹੋਈ ਆ, ਚੱਲੀ ਆ। ਬਾਕੀ ਸ਼ੀਟ ਕਵਰ ਤੁਸੀਂ ਵੇਖ ਸਕਦੇ ਹੋ, ਠੀਕ ਆ। ਠੀਕ ਆ। ਬਾਕੀ ਸਟਾਰਟਿੰਗ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਆ ਜੀ।
ਠੀਕ ਆ ਜੀ, ਕਰਦੇ ਬੰਦ। ਠੀਕ ਆ। ਤੇ ਗੱਡੀ ਜਿਹੜਾ ਦੋਸਤੋ 75,000 ਰੁਪਈਆ ਮੁੱਲ ਆ ਤੇ ਲਾਸਟ ਲੈ ਦੇ ਜਿੱਥੋਂ ਤੱਕ ਹੋਣਾ ਹੋਇਆ ਜ਼ਰੂਰ ਕੀਤਾ ਜਾਵੇਗਾ। ਬਾਕੀ ਇੰਜਨ ਗੇਅਰ ਦੀ ਸਾਰਾ ਓਕੇ।
ਐਂ ਚੱਲਦੀ ਹੈ ਜੀ ਚਲਾਉਣੇ ਨੂੰ।
ਠੀਕ ਆ, ਬਿਲਕੁਲ ਕਲੱਚ ਪਲੇਟਾਂ ਬਿਲਕੁਲ ਓਕੇ ਰਿਪੋਰਟ ਆ ਜੀ, ਕੋਈ ਤਸੱਲੀ ਕਰੇ ਆਣ ਕੇ ਚਲਾ ਕੇ।
ਆ ਭਾਵੇਂ ਜਿੱਥੇ ਮਰਜ਼ੀ ਅੰਮ੍ਰਿਤਸਰ ਲੈ ਜਾਓ ਭਾਵੇਂ, ਨਾ ਨਾ ਕੋਈ ਗੱਲ ਨਹੀਂ ਗੇ, ਐਂ ਪੂਰੀ ਰੀਝ ਨਾਲ ਚਲਾ ਕੇ ਗੇਅਰ ਪੂਰਾ ਐਂ ਚੈੱਕ ਕਰੇ।
ਠੀਕ ਆ, ਠੀਕ ਆ ਦੋਸਤੋ, 1,16,000 ਕੋਈ ਸਮਥਿੰਗ ਜਿਹੜੀ ਉੱਪਰ ਚੱਲੀ ਹੈਗੀ ਆ ਤੇ ਬਿਲਕੁਲ ਇੰਜਨ ਦੀ ਗੇਅਰ ਦੀ ਬਿਲਕੁਲ ਓਕੇ ਰਿਪੋਰਟ ਆ।
ਕੋਈ ਨਹੀਂ।
ਜੇ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਤਸੱਲੀ ਦੇ ਨਾਲ ਕੋਈ 10 ਕਿਲੋਮੀਟਰ ਚਲਾ ਕੇ ਫਿਰ ਬੇਸ਼ੱਕ ਸੌਦਾ ਕਰਿਓ। ਠੀਕ ਆ, ਤੇ ਮੁੱਲ 75,000 ਆ। ਬਾਈ ਗੁਰਵਿੰਦਰ ਜੀ, ਲਾਸਟ ਤੋਂ ਲਾਸਟ ਕਿੰਨੇ ਦੀ ਹੋਊਗੀ ਮਾਨਤਾਨ ਕਰਕੇ?
ਕੋਈ ਆਪਾਂ 5000 ਰੁਪਏ ਮਾਨ ਕਰਾਂਗੇ।
70 ਦੀ।
ਹਾਂ, ਹੋਰ ਮਾਨ ਕਰਦਾ ਕੋਈ ਨਹੀਂ, 65,000 ਦੀ ਦੇ ਦਾਂਗੇ ਆਪਾਂ।
ਠੀਕ, 65 ਦੀ ਵੀਰਾਂ ਦਾ ਵੀ 65 ਦੀ ਲਾਸਟ ਹੋ ਜਾਊਗੀ। 75,000 ਜਿਹੜਾ ਦੋਸਤੋ ਮੁੱਲ ਆ, ਤੇ ਜਿਹੜਾ 10,000 ਇਕੱਠਾ ਜਿਹੜਾ ਡਾ ਦਿੱਤਾ, ਠੀਕ ਆ, 10,000 ਵਿੱਚੋਂ ਛੋਟ ਕਰਤੀ ਆ ਵੀ 65,000 ਦੀ ਜਿਹੜੀ ਆ ਲਾਸਟ ਲੈ ਦੇ ਆ। ਠੀਕ ਆ, ਲੋਕਲ ਨੰਬਰ ਆ, ਆਪਦੀ ਚਲਾਓ ਤਸੱਲੀ ਨਾਲ। ਏਸੀ ਹੀਟਰ ਬਿਲਕੁਲ ਓਕੇ ਜੀ?
ਹਾਂਜੀ, ਏਸੀ ਚੱਲਦਾ ਜੀ, ਹੀਟਰ ਵੀ ਚੱਲਦਾ।
ਏਸੀ ਚੱਲਦਾ, ਹੀਟਰ ਵੀ ਚੱਲਦਾ
ਹਾਂ, ਆਹ ਤੁਹਾਡੇ ਸਾਹਮਣੇ ਹੱਥ ਰੱਖਣ ਦਾ ਨੇ।
ਬਿਲਕੁਲ ਜੀ। ਸਲਫ ਜਿਹੜਾ ਦੋਸਤੋ ਆਪਾਂ ਮਾਰ ਕੇ ਦਿਖਾਤਾ, ਠੀਕ ਆ, ਅੱਧੀ ਸਲਫ ਤੇ ਜਿਹੜੀ ਘੱਟੋ ਘੱਟ ਵੀ ਸਟਾਰਟਿੰਗ ਹੈਗੀ ਆ, ਬਿਲਕੁਲ ਤੁਸੀਂ ਵਾਇਸ ਜਿਹੜੀ ਹੈਗੀ ਆ ਚੈੱਕ ਕਰ ਲਈ ਆ। ਬਾਕੀ ਘਰੇ ਆਣ ਕੇ ਤਸੱਲੀ ਕਰ ਲਿਓ। ਟਾਇਰ ਟੱਪਾ ਜਿਹੜਾ ਹੈਗਾ ਤੁਸੀਂ ਕੰਡੀਸ਼ਨ ਵੇਖ ਸਕਦੇ ਹੋ। ਠੀਕ ਆ, ਮਿਲਦੇ ਆ ਇੱਕ ਦੋਸਤੋ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।